ਖਰਚੇ ਦਾ ਕਰਾ, ਹੁਣ ਕੀ ਲੈਣ ਜਾਣਾ?
ਆਪਾਂ ਲੈਣ ਚੱਲੇ ਏਸੀ।
ਮੰਮੀ ਨਹੀਂ ਆਈ?
ਹੂੰ।
ਆਪਾਂ ਦੋਹਾਂ ਨੇ ਜਾਣਾ ਵਾ। ਸੌਦਾ ਕਰ ਲੇਂਗੀ ਤੂੰ, ਮਹਿੰਗਾ ਨਾ ਪਵਾ ਦੀ ਉੱਤੇ, ਉਹਦਾ ਰੇਟ ਤੋੜ ਤੂੜ ਲੈਂਦੀ ਐ। ਛੁੱਟੀਆਂ ਤੇ ਗਏ ਵੇ ਲੱਗਦਾ ਮੈਨੂੰ, ਆਹ ਸਾਰੇ ਬਾਜ਼ਾਰ ਤਾਂ ਬੰਦ ਆ।
ਗਾ ਦੇਖ ਲਾ।
ਮਿਲਖੀ ਰਾਮ ਦੇਵਰਾਜ ਹਨਾ, ਆ ਪੰਜਾਂ ਇਹੋ ਜਿਹਾ ਕੁਛ ਲੈ ਕੇ ਜਾਣਾ।
ਹੂੰ।
ਹਾਂ, ਖਰਚੇ ਦੇ ਘਰੇ, ਖਰਚੇ ਦੇ ਕਰਾ, ਹੁਣ ਕੀ ਲੈਣ ਜਾਣਾ?
ਆਪਾਂ ਲੈਣ ਚੱਲੇ ਏਸੀ।
ਏਸੀ ਕਿੱਥੇ ਲੱਗਣੇ ਆ ਏਸੀ?
ਇੱਕ ਲੋਬੀ 'ਚ, ਇੱਕ ਉੱਪਰ।
ਮਨ ਲੱਗਦਾ ਜਿਹੜਾ ਇੱਥੇ ਲਾਵਾਂਗੇ ਉਹਨੂੰ ਤਾਂ ਸਾਰੇ ਵਾਲਪੇਪਰ ਦੀ ਜਖਣਾ ਨਾਲ ਵੜ ਦੇਣੀ ਆ।
ਨਹੀਂ ਵੜਦਾ,
ਹੋਰ ਇੱਧਰ ਲਾਉਣਾ ਕਿੱਥੇ ਪੈਣਾ ਆਪਾਂ?
ਕੁਛ ਨਹੀਂ ਵੜਦਾ
ਉਹ ਵਿਚਾਲੇ ਜੀ ਆਊਗਾ, ਇੱਧਰ ਵਿਚਾਲੇ ਜੀ ਆਊ ਉੱਥੇ।
ਹੈ। ਮੈਂ ਤਾਂ ਮੈਨੂੰ ਤਾਂ ਇੱਥੇ ਵਧੀਆ ਲੱਗਦਾ ਸੀਗਾ।
ਕਿੱਥੇ? ਇੱਥੇ ਪਾਣੀ ਕਿੱਥੋਂ ਦੀ ਕੱਢਾਂ, ਪਾਈਪ ਕਿੱਧਰ ਦੀ ਕੱਢਾਂ?
ਉਹ ਚੰਦ ਤਾਂ ਇੱਥੇ ਕਹਿੰਦਾ ਇੱਧਰ ਮਗਰ ਬਾਹਰ
ਨਾ ਇੱਧਰ ਦੀ ਬਾਹਲਾ ਗਲਾ ਨਿਕਲੂ,
ਜਾਂ ਇੱਥੇ ਵੀ ਠੀਕ ਹੋਣਾ ਨਾ।
ਉਹ ਉੱਥੇ ਹੀ ਲੋਟ ਆਊਗਾ ਉਹ ਇੱਕ ਏਸੀ ਤਾਂ, ਇੱਕ ਫਿਰ ਤਾਂ ਚੱਲ ਗਏ ਫਿਰ, ਚੱਲ ਚੱਲ ਗਏ ਫਿਰ।
ਹੋਰ ਟਾਈਮ ਤਾਂ ਕਿੰਨਾ ਹੋ ਗਿਆ
ਇੱਧਰ ਦੀ ਨਿਕਲੂ ਉਹਦੀ ਪਾਈਪ ਬਾਹਰ, ਇੱਧਰ ਦੀ ਪਾਈਪ ਬਾਹਰ ਨਿਕਲੂਗੀ ਜਿਹੜਾ ਅੰਦਰਲਾ ਏਸੀ ਆ, ਤੇ ਜਿਹੜਾ ਉੱਤਰਲਾ ਉੱਤੇ ਵਾਲਾ ਤਾਂ ਲੱਗਿਆ ਬਈ ਆ, ਉਹ ਤਾਂ ਉਵੇਂ ਫਿੱਟ ਕਰਾ ਦਿਆਂਗੇ, ਉਹਦੀਆਂ ਗਲੀਆਂ ਗੋਲੀਆਂ ਨਿਕਲੀਆਂ ਵੀ।
ਹੈ? ਹਾਂ ਹਾਂ, ਉਹ ਤਾਂ ਨਿਕਲੀਆਂ ਹੋਈਆਂ ਸਾਰੀਆਂ।
ਚੱਲ ਕਰਾਂ, ਚੱਲ ਗਏ ਫਿਰ ਲੈਣ। ਮੰਮੀ ਨਹੀਂ ਆਈ?
ਹੂੰ।
ਆਪਾਂ ਦੋਹਾਂ ਨੇ ਜਾਣਾ ਵਾ। ਸੌਦਾ ਕਰ ਲੇਂਗੀ ਤੂੰ, ਮਹਿੰਗਾ ਨਾ ਪਵਾ ਦੀ ਉੱਤੇ, ਉਹਦਾ ਰੇਟ ਤੋੜ ਤੂੜ ਲੈਂਦੀ ਐ।
ਸੱਦ ਲੈ ਦੇ ਮੰਮੀ ਨੂੰ ਵੀ, ਫਿਰ ਅੰਗਲ ਲੱਗੇ ਆ।
ਆਹੋ ਲੈ ਚੱਲ ਫਿਰ, ਘਰੇ ਨਹੀਂ ਕੋਈ ਹੈਗਾ
ਹੂੰ।
ਯਾਰ, ਫਿਰ ਆਪਾਂ ਸੌਦਾ ਕਰਕੇ ਆਉਣੇ ਅੱਜ।
ਹੈ ਫਿਰ ਭਾਂਡੇ ਹੋਰ ਲੈ ਕੇ ਆਉਣੇ, ਫਿਰ ਚੱਲਾਂਗੇ।
ਹੋਰ ਹੁਣ ਇੰਨੇ ਭਾਂਡੇ ਯਾਰ ਕੀ ਕਰਨੇ, ਮੈਂ ਕਹਿੰਦਾ ਤੇਰੇ ਤੇ ਹੈਰਾਨ
ਪਰ ਮੈਂ ਹੋਰ ਕੱਢੇ ਅੱਜ ਝਾੜਦੇ ਆਂ ਉਹ ਪਟਾ ਕੇ ਹੋਰ ਲੈਣੇ।
ਨਾ ਬਾ ਬਟਾ ਹੀ ਆਉ, ਹੋਰ ਲੈ ਕੇ ਨਹੀਂ ਆਉਣੇ, ਕਿਉਂਕਿ ਜਿਹੜੇ ਤੁਸੀਂ ਪਹਿਲਾਂ ਵਾਲੇ ਉਹ ਵਰਤਦੇ ਹੀ ਨਹੀਂ ਕਦੇ, ਉਹਨਾਂ ਦੀ ਸਿੱਧੀਆਂ ਜਿਹੀਆਂ ਲੱਗ ਗਈਆਂ ਕਾਲੀਆਂ, ਉਹ ਬਟਾ ਲਿਓ ਬਸ।
ਚੱਲੋ
ਭਾਂਡੇ ਮੈਂ ਕਦੇ ਨਹੀਂ ਦੇਖੇ, ਉਹ ਚਾਰ ਥਾਲ ਪਏ ਹੁੰਦੇ ਆ ਬਸ ਬਾਹਰ ਕੱਢੇ।
ਬਟਾ ਕੇ ਬਟਾ ਕੇ ਉਹਦੇ ਭਾਂਡੇ ਲਿਆਉਣੇ ਆ।
ਨਾ ਕੋਈ ਭਾਂਡੇ ਲਿਆਉਣੇ ਨਹੀਂ। ਏਸੀ ਤਾਂ ਆਪਣੇ ਇੱਕ ਨਾਲ ਵੀ ਸਰ ਜਾਣਾ, ਹੁਣ ਇੱਕ ਤਾਂ ਅੰਦਰ ਹੈਗਾ, ਇੱਕ ਤਾਂ ਲਵਾ ਲੈਣੇ ਆ, ਵਿਚਾਲੇ ਏਸੀ ਕੀ ਕਰਨੇ, ਤਿੰਨ ਏਸੀ ਤਾਂ ਬਾਹਲੇ ਹੋ ਜਾਣੇ ਆ ਯਾਰ।
ਲੋਬੀ 'ਚ ਅਸੀਂ ਚਾਹੀਦਾ ਵਾ
ਲੋਬੀ ਜੇ ਏਸੀ ਕਰਨਾ ਕੀ ਆ, ਕੂਲਰ ਲਾ ਲਿਓ ਦੋ ਤਾਂ ਦਿਨ ਆਈ ਨਗਾ ਲਓ ਔਖੇ ਸੌਖੇ, ਬਾਹਲਾ ਯਾਰ ਖਰਚਾ ਬਾਹਲਾ ਕਰਾਉਣੀ ਆ ਤੂੰ ਵੀ ਬਸ।
ਹੁਣ। ਅੱਛਾ।
ਉਹ ਸਹੀ ਗੱਲ ਆ ਮਨਾ ਲਈਏ ਦੀ ਹਨਾ, ਜਦੋਂ ਕੁੜੀਆਂ ਘਰੇ ਰਹਿਣ ਆ ਜਾਣ ਬਸ, ਕਦੇ ਕਦੇ ਕੋਈ ਕਹਿ ਦਿੰਦੀ ਆ ਆਪਾਂ ਛੱਤ ਪਾ ਲਈਏ ਤਾਂ ਕੋਠੇ ਤੇ, ਕੋਈ ਕਹਿੰਦੀ ਆਪਾਂ ਏਸੀ ਲਵਾ ਲਈਏ, ਕੋਈ ਉਹਦੀ ਸਹੀ ਗੱਲ ਆ ਬਈ ਜਮਾ ਖਰਚੇ ਦਾ ਘਰ ਹੀ ਆ।
ਹੂੰ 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 ਹੂੰ। ਠੀਕ।
ਠੀਕ ਆ, ਕੀ ਆ, ਸਹੀ ਗੱਲ ਆ। ਦੋ ਏਸੀਆਂ, ਦੋ ਏਸੀਆਂ ਨਾਲ ਸਰਦਾ ਵਧੀਆ
ਗਰਮੀ ਪਤਾ ਕਿੰਨੀ ਆ ਗਈ। ਨਹੀਂ ਹੁਣ ਫਿਰ ਇੱਕ ਹੋਰ ਲੌਬੀ ਚ ਲਾ ਜੋ ਨਾ ਆਰਾਮ ਨਾਲ, ਨਾਲੇ ਸਾਰੇ ਬੈਠੇ ਰਹਿੰਦੇ ਉੱਥੇ।
ਲੈ ਕੋਈ ਨਾ ਫਿਰ ਲੌਬੀ
ਕਮਰਿਆਂ ਵਿੱਚ ਵੜਦੇ, ਮੰਮੀ ਨਹੀਂ ਵੜਦੇ ਨਹੀਂ, ਫਿਰ ਉੱਥੇ ਬੈਠ ਚਲਾ ਤਾਂ ਲਿਆ ਕਰਨਗੇ ਉਹਨਾਂ ਨੂੰ।
ਮੰਮੀ ਦਾ ਉਹਨਾਂ ਨੇ ਲੌਬੀ ਵਾਲਾ ਵੀ ਨਹੀਂ ਚਲਾਉਣਾ।
ਕੋਈ ਨਾ ਚਲਾਉਣਗੇ ਹੀ, ਵਿਆਹ ਤਾਂ ਚੱਲੂਗਾ ਹੀ।
ਓਏ ਯਾਰ ਦੋ ਦਿਨ ਕੂਲਰ ਨਾਲ ਲਗਾ ਦੇਣੇ ਸੀ ਆਪਾਂ, ਵੱਡੇ ਕੂਲਰ ਚੱਕ ਲਿਆਉਣੇ ਸੀ, ਐਵੇਂ ਪੰਜਾਹ ਪਚਵੰਜਾ ਹਜ਼ਾਰ ਚ ਦੀ ਲੰਘ ਜਾਣਾ ਕੰਮ
ਤੇਰੀ ਇੰਦੌਰ ਵਾਲੀ ਨੂੰ ਪੁੱਛ ਲੈ ਰਿਹਾ ਕੂਲਰ ਚ,
ਉਹਦਾ। ਉਹਨਾਂ ਦਾ ਕੀ ਆਉਂਦਾ, ਹੋਰ ਵਾਲਿਆਂ ਦਾ ਨਹੀਂ ਬਾਹਲਾ ਦੇਖੀਦਾ ਹੁੰਦਾ,
ਉਹਨੂੰ ਪੁੱਛ ਲਾ, ਉਹਨੂੰ ਛੇਤੀ ਆ।
ਸਾਰਿਆਂ ਨੇ ਰਹਿ ਪੈਣਾ ਉਹਨਾਂ ਨੇ ਤਾਂ।
ਉਹਨਾਂ ਤੇਰੀ ਭੈਣ ਹੀ ਕਹਿੰਦੀ ਛੇਤੀ ਏਸੀ ਲਾਓ, ਛੇਤੀ ਏਸੀ ਲਾਓ।
ਉਹ ਰੌਲਾ ਫਿਰ ਭੈਣ ਹੀ ਕਹਿੰਦੀ ਆ, ਫੇਰ ਕੀ
ਫੇਰ ਛੇਤੀ ਏਸੀ ਥੱਲੇ ਲਾਓ।
ਬੱਚੇ ਉਹ ਘਟਦੀ ਆ, ਉਦੋਂ ਤੂੰ ਪੰਪ ਦੇ ਦਿੰਦੀ ਆ, ਹਾਂ ਹਾਂ ਲੌਬੀ ਚ ਲਵਾ ਲਓ, ਲੌਬੀ ਚ ਲਵਾ ਲਓ। ਸਹੀ ਗੱਲ ਆ।
ਵਧੀਆ ਫੇਰ ਲੋਬੀ 'ਚ ਤਾਂ ਚਾਹੀਦਾ ਵਾ।
ਕੀ ਕਰਾ ਖਰਚਾ, ਬਿੱਲ ਮੀਟਰ ਦੇਖੀ ਕਮਾਉਂਦਾ ਉਹ।
ਚੱਲ ਕੋਈ ਨਾ, ਦਸ ਦਿਨਾਂ ਦਾ ਬਿੱਲ ਆਜੂ, ਫੇਰ ਕੀ ਹੁੰਦਾ।
ਉਹ ਬਾਅਦ ਚ ਉਹ ਤੋਂ ਬਾਅਦ ਉਹ ਕਿਸੇ ਕੰਮ ਨਹੀਂ ਏਸੀ, ਉਵੇਂ ਖੜੇ ਰਹਿਣੇ ਆ।
ਅੱਛਾ, ਨਾ ਚਲਾਇਆ ਕਰਿਓ ਪਰ ਫਿਰ ਲੋਬੀਆਂ ਛੱਡ ਲਿਆ ਕਰੋ ਬਸ, ਫਿਰ ਉੱਥੇ ਬਹਿ ਬੂ ਜਾਇਆ ਕਰਿਓ ਸਾਰੇ ਜਾਣੇ।
ਇੱਕ ਏਸੀ ਵਿੱਚ ਲਾ ਇੱਕ ਏਸੀ ਚੱਕ ਲਿਆਉਂਦੇ, ਅੱਜ ਦੋ ਕੀ ਕਰਨੇ ਆ?
ਦੋ ਚਾਹੀਦੇ ਆ
ਤੂੰ ਅੱਜ
ਤਾਂ ਲਈ ਇੱਕ ਥੱਲੇ।
ਤਾਂ ਤੂੰ ਅੱਜ ਟਪਾਏਗੀ ਲੱਖ ਨਹੀਂ ਹਟਦੀ। ਜਗਰਾਉਂ ਕਿੰਨਾ ਜਾਣਾ ਆਪਾਂ ਥਾਣੇ?
ਪਹਿਲਾਂ ਆਪਾਂ ਕੁਮਾਰਾਂ ਜਾਂਦੇ,
ਫੇਰ ਕਿੱਥੇ ਜਾਣਾ? ਕੁਮਾਰ ਵਾਲਾ
ਫੇਰ ਫਰਨੀਚਰਾਂ ਦੇ ਮਾੜੇ ਜਿਹਾ
ਉੱਥੇ ਕੀ ਕਰਨਾ ਹੁਣ?
ਪੇਟੀ ਜਿਹੀ ਦੇਖਦੇ ਆ ਚੱਕ ਕੇ
ਕਾਹਦੀ ਪੇਟੀ?
ਕੱਪੜੇ ਪਾਉਣ ਲਈ, ਜਿਹੜੇ ਵਾਧੂ ਕੱਪੜੇ ਪਏ ਸਾਰੇ ਪਾ ਦੋ।
ਇੰਨੀਆਂ ਤਾਂ ਆਪਣੇ ਅਲਮਾਰੀਆਂ ਯਾਰ, ਪੇਟੀ ਵੀ ਹੈਗੀ ਆ, ਹੋਰ ਕੀ ਕਰਨੀ ਆ?
ਉਹ ਯਾਰ ਬਿਸਤਰੇ ਬੁਸਤਰੇ ਜਿਹੜੇ ਹੁਣ ਹੋਰ ਭਰਾਏ ਭਰੂਏ ਨਵੇਂ, ਉਹ ਵਿੱਚ ਪਏ ਨੇ।
ਬਾਜ਼ਾਰ ਤਾਂ ਬੰਦ ਪਏ ਆ, ਛੁੱਟੀਆਂ ਤਾਂ ਨਹੀਂ ਕਿਤੇ?
ਨਹੀਂ, ਉਹ ਤਾਂ ਖੁੱਲਾ ਵਾ ਉਹ ਤਾਂ ਤਾਂ ਦੇਖ,
ਛੁੱਟੀਆਂ ਤੇ ਗਏ ਵੇ ਲੱਗਦਾ ਮੈਨੂੰ, ਉਹਨਾਂ ਦੇ ਸਾਰੇ ਬਾਜ਼ਾਰ ਤਾਂ ਬੰਦ ਆ।
ਇਹ ਤਾਂ ਜਿਵੇਂ ਸੁਨਿਆਰੇ ਆ, ਕੱਪੜੇ ਵਾਲੀਆਂ ਦੁਕਾਨਾਂ ਬੰਦ ਆ, ਹੁਣ ਤਾਂ ਦੂਜੇ ਤਾਂ ਖੁੱਲੇ ਆ ਕੁਮਾਰ
ਹਾਂ, ਕੱਪੜੇ ਵਾਲੇ ਤਾਂ ਸੁਨਿਆ ਆਹ ਕੱਪੜੇ ਵਾਲਿਆਂ ਦੀ ਵੀ ਖੁੱਲੀ ਆ ਹੁਣ ਦੁਕਾਨ ਤਾਂ। ਆਪਾਂ ਜਾਣਾ ਕੁਮਾਰ ਵਾਲਿਆਂ ਦੇ।
ਵਿੱਚ ਤਾਂ ਮਨਿਆਰੀਆਂ ਦਾ। ਹੂੰ
ਆਹ ਖੁੱਲੇ ਆ, ਖੁੱਲੇ ਆ ਤਾਂ। ਕੀ ਯਾਰ,
ਇੱਧਰਲੇ ਪਾਸੇ ਲਾ ਲਈ ਮੈਨੂੰ ਲੱਗਦਾ ਗੱਡੀਆਂ ਲੰਘ ਜਾਂਦੇ ਨੇ।
ਗੱਡੀ ਦਾ ਮੂਹਰੇ ਹੀ ਲੱਗੂ ਉਹਦੇ ਹੁਣ ਕੁਮਾਰ ਵਾਲਿਆਂ ਦੇ।
ਹਾਂ, ਫਿਰ ਇੱਧਰਲੇ ਮੈਂ ਕਿਹਾ
ਚਲੋ ਜੀ ਕੁਮਾਰ ਵਾਲਿਆਂ ਦੇ,
ਜਾ
ਕੁਮਾਰ ਵਾਲਿਆਂ ਦੇ ਕਰਕੇ ਆਈਏ ਜੇਬ ਹੌਲੀ। ਹੈਂ, ਹੱਸੀ ਚੱਲ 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 ਕਰ।
ਫੇਰ ਵੀ ਚੀਜ਼ ਬਣਦੀ ਆ, ਸਾਨੂੰ ਕੀ ਆ।
ਚੀਜ਼ ਤਾਂ ਸਾਡੇ ਤਾਂ ਬਣੀਆਂ ਵੀ ਗਈਆਂ ਸਾਰੀਆਂ ਚੀਜ਼ਾਂ, ਐਵੇਂ ਸਾਰੀਆਂ ਚੀਜ਼ਾਂ ਨਾਲ ਸਰਦਾ ਸੀਗਾ।
ਕੋਈ ਨਾ, ਫਿਰ ਇਹ ਵੀ ਚੀਜ਼ ਬਣਦੀ ਆ ਹੋਰ ਨਾ।
ਇਹਨਾਂ ਨੇ ਵੀ ਕਹਿ ਦੇਣਾ ਦੂਜੇ ਕਦੇ ਨਹੀਂ ਆ ਜਾਂਦੇ ਆ ਕੁਛ ਨਾ ਕੁਛ ਲੈਣ। ਆਪਾਂ ਪਹੁੰਚ ਗਏ ਆ ਕੁਮਾਰ ਰੇਡੀਓ ਤੇ, ਤੇ ਅੱਗੇ ਵੀ ਆਪਾਂ ਸਾਰਾ ਸਮਾਨ ਇਹਨਾਂ ਤੋਂ ਹੀ ਚੱਕਦੇ ਆ। ਹੁਣ ਮਿਲਾਉਣਾ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਠੀਕ ਹੋ? ਵਧੀਆ ਜੀ, ਵਧੀਆ। ਆਜੋ ਬੈਠੋ।
ਹੋਰ ਕਾਇਮ ਆ ਸਿਹਤਾਂ ਜੀ?
ਬਹੁਤ ਵਧੀਆ ਜੀ।
ਏਸੀ ਚਕਾਓ, ਅੱਜ ਅਸੀਂ ਏਸੀ ਫੇਰ ਲੈਣ ਆਏ ਆ।
ਅੱਛਾ ਅੱਛਾ, ਕਿਹੜੀ ਕੰਪਨੀ ਦਾ ਲੈਣਾ ਚਾਹੁੰਦੇ ਹੋ?
ਹਾਂਜੀ, ਤੇ ਤੁਸੀਂ ਦੱਸੋ ਸਾਨੂੰ ਰਾਏ ਸਲਾਹ ਦਿਓ ਵੀ ਪਹਿਲਾਂ ਤਾਂ ਆਪਣੇ ਡੈਕਾਂ ਦਾ ਲੱਗਿਆ ਤੇ ਹੁਣ ਕਿਹੜਾ ਲਵਾਈਏ?
ਅੱਛਾ ਜੀ।
ਦੋ ਚੱਕਣੇ ਆ।
ਅੱਜ ਕੱਲ੍ਹ ਨਵਾਂ ਲੇਟੈਸਟ ਟੈਕਨੋਲੋਜੀ ਦੇ ਵਿੱਚ ਆਇਆ ਹੈਗਾ, ਹੌਟ ਐਂਡ ਕੋਲਡ ਟੈਕਨੋਲੋਜੀ ਦੇ ਵਿੱਚ।
ਹਾਂਜੀ।
ਜਿਸ ਤਰ੍ਹਾਂ ਅੱਗੇ ਆਪਾਂ ਠੰਡੇ ਵਾਲੇ ਏ ਸੀ ਲਾਉਂਦੇ ਸੀਗੇ, ਹੁਣ ਹੌਟ ਐਂਡ ਕੋਲਡ ਵਾਲੇ ਏ ਸੀ ਆਏ ਆ। ਜਿਵੇਂ ਸਰਦੀਆਂ ਦੇ ਵਿੱਚ ਗਰਮ ਅਤੇ ਗਰਮੀਆਂ ਦੇ ਵਿੱਚ ਠੰਡਾ।
ਹੂੰ ਹੂੰ ਹਾਂਜੀ,
ਉਹ ਚੀਜ਼ ਡਾਈਕਨ ਦੇ ਵਿੱਚ ਵੀ ਹੈਗੀ ਆ ਅਤੇ ਐਲ ਜੀ ਦਾ ਵੀ ਬਹੁਤ ਅੱਛਾ ਏ ਸੀ ਹੈਗਾ।
ਓਕੇ,
ਇਹ ਦੋਨੋਂ ਲੇਟੈਸਟ ਟੈਕਨੋਲੋਜੀ ਦੇ ਵਿੱਚ ਹੈਗੀਆਂ ਨੇ।
ਠੀਕ ਹੈ ਜੀ।
ਤੁਸੀਂ ਵਿਜ਼ਿਟ ਕਰੋ, ਦੇਖੋ।
ਆਪਾਂ ਜਿਵੇਂ ਕਹਿ ਲਈਏ ਵੀ ਬਜਟ ਜਿਹਦੇ ਵਿੱਚ ਆਏ ਸਾਰਿਆਂ ਦੇ, ਉਹ ਕਿੱਥੋਂ ਕੁ ਸਟਾਰਟ ਹੋ ਜਾਂਦੇ ਏਸੀ?
ਬਜਟ ਦੇ ਵਿੱਚ ਫਿਰ ਆ ਜਾਂਦਾ ਜਿਸ ਤਰ੍ਹਾਂ ਕੂਲਿੰਗ ਵਾਲਾ ਹੀ ਏਸੀ ਆਏਗਾ, ਉਹਦੇ ਵਿੱਚ ਜਿਸ ਤਰ੍ਹਾਂ ਗੋਦਰੇਜ ਦਾ ਏਸੀ ਆ ਜਾਂਦਾ ਜਾਂ ਵਰਲਪੂਲ ਦਾ ਆ ਜਾਂਦਾ, ਜਾਂ ਫਿਰ ਤੁਸੀਂ ਲੋਇਡ ਦਾ, ਹਾਇਰ ਦਾ, ਇਹ ਸਾਰੇ ਬਜਟ ਦੇ ਵਿੱਚ ਆ ਜਾਂਦੇ ਏਸੀ ਤੁਹਾਡੇ, ਯਾਨੀ ਇਹ ਅੰਡਰ ਚਾਲੀ ਦੇ ਅੰਡਰ ਅੰਡਰ ਹੀ ਆ ਜਾਂਦੇ ਆ।
ਹੂੰ ਓਕੇ ਓਕੇ ਠੀਕ ਹੈ।
ਯਾਨੀ ਇਹਦੇ ਵਿੱਚ ਸਾਰਾ ਕੁਝ ਏਸੀ, ਸਟੈਬਲਾਈਜ਼ਰ, ਫਿਟਿੰਗ, ਸਟੈਂਡ ਸਭ ਕੁਝ ਕਰਕੇ ਆ ਜਾਂਦਾ।
ਚਾਲੀ ਦੇ ਕਿੰਨੇ ਕੁ ਦਾ? ਚਾਲੀ ਦੇ ਵਿੱਚ ਪੈ ਜਾਂਦਾ ਕਿ?
ਹਾਂ, ਚਾਲੀ ਦੇ ਅੰਡਰ ਅੰਡਰ ਸਾਰੇ ਆ ਜਾਂਦੇ ਆ।
ਠੀਕ ਹੈ,
ਇਹਦੇ ਵਿੱਚ ਇਹ ਹੈਗਾ ਵੀ ਤੁਸੀਂ ਸਭ ਕੁਝ ਫਿੱਟ ਕਰ ਕਰਾ ਕੇ ਹੀ ਲੈਣਾ, ਬਸ ਸਿਰਫ ਇੱਕ ਬਿਜਲੀ ਦੀ ਤਾਰ ਤੇ ਸੁੱਚ ਤੁਸੀਂ ਲਗਵਾਉਣੀ ਹੈ, ਬਾਕੀ ਸਾਡੇ ਸਾਰੇ ਮੁੰਡੇ ਲਗਾ ਕੇ ਚਲਾ ਕੇ ਦਿਖਾ ਕੇ।
ਓਕੇ। ਜਾਣੀ ਗੋਦਰੇਜ ਦਾ ਜਿਵੇਂ ਤੁਹਾਡੇ ਕਹਿਣ ਦੇ ਮੁਤਾਬਕ ਵਧੀਆ।
ਹਾਂ, ਗੋਦਰੇਜ ਦਾ ਏਸੀ ਬਹੁਤ ਅੱਛਾ ਜੀ, ਅਠੱਤੀ ਹਜ਼ਾਰ ਰੁਪਏ ਦਾ ਗੋਦਰੇਜ ਦਾ ਏਸੀ ਆਏਗਾ ਸਭ ਕੁਝ ਫਿੱਟ ਕਰਕੇ,
ਓਕੇ, ਸਭ ਕੁਝ ਫਿੱਟ। ਕਿੰਨੇ ਸਟਾਰ ਤੇ ਕਿੰਨੇ ਹੋਊਗਾ ਉਹ?
ਥ੍ਰੀ ਸਟਾਰ ਦੇ ਵਿੱਚ। ਪੰਜ ਸਾਲ ਦੀ ਇਹਦੀ ਕੰਪਲੀਟ ਵਾਰੰਟੀ ਹੈਗੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਪੰਜ ਸਾਲ ਦੀ ਇਹਦੀ ਕੰਪਲੀਟ ਵਾਰੰਟੀ ਹੈਗੀ ਆ।
ਚਾਹੇ ਗੈਸ ਨਿਕਲਦੀ ਚਾਹੇ ਕੁਛ, ਉਹ ਕੰਪਨੀ ਕਰਕੇ ਜਾਂਦੀ ਹੈ।
ਖੁਸ਼ ਹੋ ਜਾਏ। ਹਾਂਜੀ ਹਾਂ, ਕੰਪਨੀ ਕਰਕੇ ਜਾਏਗਾ।
ਇਹ ਵਧੀਆ ਆਫਰ ਹੈ ਇਹਦੇ ਚ। ਤੇ ਕਿੰਨੇ ਟਨ ਦਾ ਹੋਊਗਾ ਜੀ ਇਹ?
ਡੇਢ ਟਨ ਦਾ ਜੀ।
ਡੇਢ ਟਨ ਦਾ। ਤੇ ਇੱਕ ਪੁਆਇੰਟ ਸੱਤ ਕਿੰਨੇ ਦਾ ਹੋਊਗਾ?
ਹਾਂਜੀ, ਡੇਢ। ਇੱਕ ਪੁਆਇੰਟ ਸੱਤ ਜਿਹੜਾ ਏਸੀ ਹੈਗਾ ਜੀ, ਉਹ ਕਰੀਬਨ ਕਰੀਬਨ ਛੱਤੀ ਪੰਜ ਸੌ ਦਾ ਏਸੀ ਪਏਗਾ ਜੀ।
ਓਕੇ,
ਉਸ ਤੋਂ ਬਾਅਦ ਉਹਦੇ ਉੱਤੇ ਸਟੈਬਲਾਈਜ਼ਰ, ਫਿਟਿੰਗ, ਸਟੈਂਡ ਪਾ ਕੇ ਉਹ ਬਿਆਲੀ ਕੁ ਹਜ਼ਾਰ ਰੁਪਏ ਦੇ ਕਰੀਬ ਪੈਂਦਾ।
ਚਲੋ ਮਾੜਾ ਜਿਹਾ ਦਿਖਾਓ, ਨਿਗਾਹ ਮਾਰ ਲਈਏ।
ਹਾਂਜੀ, ਛੋਟਾ ਏਸੀ ਦਿਖਾਓ।
ਆ ਬਣੇ ਦੇਖ ਕੇ ਆਈਏ। ਬਣਾ ਕੀ ਹਾਲ ਆ ਵੀਰਿਆ?
ਵਧੀਆ ਵੀਰ ਜੀ, ਵਧੀਆ ਜੀ, ਤੁਸੀਂ ਦੱਸੋ?
ਟਾਈਮ ਏਸੀ ਦਿਖਾ ਯਾਰ ਕੋਈ ਘੈਂਟ ਜਿਹਾ, ਗਰਮੀ ਬਾਹਲੀ ਕਰਾਈ ਫਿਰਦੇ ਇੱਕ ਤਾਂ ਤੁਸੀਂ।
ਬਿਲਕੁਲ ਜੀ, ਬਿਲਕੁਲ ਜੀ ਵੀਰੇ, ਕਿਹੜਾ ਏਸੀ ਵੇਖਣਾ ਜੀ? ਮੇਰੇ ਕੋਲੇ ਵੋਲਟਾਸ, ਗੋਦਰੇਜ।
ਏਸੀ ਸਾਨੂੰ ਜਾਣਕਾਰੀ ਸਾਰਿਆਂ ਦੀ ਦੇ ਦੇ ਇੱਕ ਵਾਰੀ ਬਾਈ ਬਣਿਆ, ਫਿਰ ਜਿਹੜਾ ਆਪਾਂ ਨੂੰ ਫਿੱਟ ਲੱਗਿਆ।
ਵੀਰੇ ਮੇਰੇ ਕੋਲੇ ਜਿਹੜੀ ਕੰਪਨੀ ਹੈ, ਵੋਲਟਾਸ ਮਿਲ ਜੂਗਾ, ਗੋਦਰੇਜ ਮਿਲ ਜੂਗਾ, ਵਰਲਪੂਲ ਮਿਲ ਜੂਗਾ, ਹਾਇਰ ਮਿਲ ਜੂਗਾ, ਡਾਈਕਨ, ਹਿਟਾਚੀ, ਐਲ ਜੀ, ਲੋਇਡ, ਤਕਰੀਬਨ ਮੇਰੇ ਕੋਲੇ ਸਾਰੀਆਂ ਕੰਪਨੀਆਂ।
ਓਕੇ, ਬਾਈ ਕਹਿੰਦਾ ਵੀ ਗੋਦਰੇਜ ਦੀ ਦੱਸੋ ਵੀ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਗੋਦਰੇਜ ਵਧੀਆ ਚੱਲ ਰਿਹਾ ਕੰਮ।
ਹਾਂਜੀ, ਗੋਦਰੇਜ ਇੰਡੀਆ ਦਾ ਬ੍ਰਾਂਡ ਹੈ ਜੀ, ਬਹੁਤ ਵਧੀਆ, ਬਹੁਤ ਪੁਰਾਣਾ ਬ੍ਰਾਂਡ ਆ, ਜਿਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਾ ਹਾਂ।
ਹੂੰ ਓਕੇ,
ਗੋਦਰੇਜ ਦਾ ਲੱਗਾ ਹੋਇਆ ਜੀ।
ਆਹਾ ਮਾਡਲ ਆ।
ਬਿਲਕੁਲ ਜੀ, ਬਿਲਕੁਲ।
ਓਕੇ,
ਪਹਿਲਾਂ ਤਾਂ ਜੀ ਇਹ ਤੁਹਾਨੂੰ ਫੋਰ ਵੇ ਸਵਿੰਗ ਦੇ ਵਿੱਚ ਮਿਲੂਗਾ ਜੀ, ਜਿਹੜੀ ਕਿ ਆਪਾਂ ਨੂੰ ਖੱਬੇ ਸੱਜੇ ਉੱਪਰ ਨੀਚੇ ਹਵਾ ਦਊ।
ਠੀਕ ਆ, ਜਿੱਧਰ ਨੂੰ ਮਰਜ਼ੀ ਕਰ, ਜਿਵੇਂ ਕੂਲਰ ਕਰ ਲਈਏ।
ਹਾਂਜੀ, ਬਿਲਕੁਲ, ਕੂਲਰ ਕਹਿ ਦਈਏ ਜੀ।
ਠੀਕ ਆ,
ਹੰਡਰਡ ਪਰਸੈਂਟ ਕਾਪਰ ਦਾ ਹੋਊਗਾ ਜੀ।
ਓਕੇ,
ਇਹਦੇ ਵਿੱਚ ਤੁਹਾਨੂੰ ਪਿਓਰ ਹਵਾ ਮਿਲੂਗੀ। ਆਰ ਬੱਤੀ ਗੈਸ ਦੇ ਨਾਲ ਆਉਂਦਾ ਹੈ। ਆਰ ਬੱਤੀ ਹੈ ਜਿਹੜੀ ਇਕੋ ਫਰੈਂਡਲੀ ਗੈਸ ਆਉਂਦੀ ਹੈ, ਜਿਹੜੀ ਆਪਣੀ ਸਿਹਤ।
ਠੀਕ। ਮੈਨੂੰ ਲੱਗਦਾ ਡਾਇਕਨ 'ਚ ਵੀ ਆਰ ਬੱਤੀ ਆਉਂਦੀ ਹੈ ਨਾ ਆਪਣੇ, ਕਿਉਂਕਿ ਪਹਿਲਾਂ ਡਾਇਕਨ ਦਾ ਹੀ ਲੱਗਿਆ।
ਬਿਲਕੁਲ ਜੀ, ਬਿਲਕੁਲ, ਡਾਈਕਨ। ਹਾਂਜੀ, ਫਿਰ ਸੈਲਫ ਕਲੀਨ ਹੈ ਜੀ, ਪੰਜ ਸਾਲ ਦੀ ਇਹਦੀ ਵਾਰੰਟੀ ਮਿਲੂਗੀ, ਕੰਪਰੈਸਰ ਦੀ ਇੱਕ ਸਾਲ ਦੀ ਓਵਰਆਲ।
ਓਕੇ, ਠੀਕ ਆ।
ਹਾਂਜੀ,
ਤੇ ਜਿਵੇਂ ਡਾਇਕਨ ਦੀ ਆ, ਉਹਦੀ ਕਿੰਨੇ ਟਾਈਮ ਦੀ ਵਾਰੰਟੀ ਗਾਰੰਟੀ?
ਅਗਰ ਤੁਸੀਂ ਡਾਈਕਨ ਦਾ ਜੇ ਤੁਸੀਂ ਇਨਵਰਟਰ ਮਾਡਲ ਲੈਂਦੇ ਹੋ, ਉਹਦੀ ਇੱਕ ਸਾਲ ਕੰਪਲੀਟ, ਪੰਜ ਸਾਲ ਦੀ ਮਿਲੂਗੀ ਤੁਹਾਨੂੰ।
ਓਕੇ, ਨਹੀਂ, ਨਾਨ ਇਨਵਰਟਰ।
ਨੋਨ ਇਨਵਰਟਰ ਦੀ ਇੱਕ ਸਾਲ ਦੀ ਕੰਪਲੀਟ, ਪੰਜ ਸਾਲ ਦੀ ਕੰਪਰੈਸਰ ਦੀ ਹੁੰਦੀ।
ਓਕੇ, ਜਾਣੀ ਗੋਦਰੇਜ ਦੀ ਪੰਜਾਂ ਸਾਲਾਂ ਦੀ ਕੰਪਲੀਟ ਆ ਹਨਾ।
ਹਾਂਜੀ, ਇਹ ਕੰਪਲੀਟ ਵਾਰੰਟੀ ਮਿਲੂ।
ਭੈਣੇ ਕਿਹੜਾ ਲਈਏ ਫਿਰ?
ਦੇ ਮੈਨੂੰ ਫਿਰ ਗੋਦਰੇਜ ਵਾਲਾ ਦੇਖੋ।
ਐਂ ਕਰਦੇ ਆ, ਇੱਕ ਗੋਦਰੇਜ ਦਾ ਡੈਮੋ ਦੇ ਦੇ ਚੱਕ ਕੇ ਦੇਖ ਲੈਂਦੇ ਆ, ਫਿਰ ਦੇਖੀ ਜਾਊ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਕ ਇੱਕ ਗੋਦਰੇਜ ਦਾ ਚੈੱਕ ਕਰ ਲੈਂਦੇ ਆ, ਇੱਕ ਡਾਇਕਨ ਦਾ ਲੈਣਾ ਹੀ ਆ ਕਿ ਨਹੀਂ?
ਬਾਕੀ ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਐਂ ਕਰਦੇ ਆ ਫਿਰ।
ਇਹ ਇੱਕ ਪੁਆਇੰਟ ਸੱਤ ਕਿੰਨੇ ਦਾ ਵਾ ਗੋਦਰੇਜ ਦਾ?
ਇਹ ਜਿਹੜਾ ਇੱਕ ਪੁਆਇੰਟ ਸੱਤ ਹੈ, ਤਕਰੀਬਨ ਸਾਢੇ ਕੁ ਅਠੱਤੀ ਹਜ਼ਾਰ ਰੁਪਏ ਦਾ ਹੁੰਦਾ, ਜਿਹਦੀ ਅਲੱਗ ਤੋਂ ਫਿਟਿੰਗ, ਸਟੈਂਡ ਤੇ ਆਪਣਾ ਵੋਲਟ ਮੀਟਰ ਜਿਹੜਾ, ਉਹ ਵੱਖਰੇ ਪੈਸੇ ਹੋਣਗੇ ਜੀ।
ਓਕੇ ਓਕੇ, ਯਾਦ ਕਰਾਂਗੇ ਵੀ ਫਿਰੋਜ਼ਪੁਰੀਆ ਨੇ ਦਿੱਤਾ ਸੀਗਾ।
ਬਿਲਕੁਲ ਜੀ, ਬਿਲਕੁਲ।
ਚੱਕ ਫਿਰ ਇੱਕ ਦਾ ਦੇ ਦੇ ਫਿਰ, ਗੋਦਰੇਜ ਦਾ ਲਾ ਦੇ।
ਠੀਕ ਹੈ ਜੀ, ਇੱਕ ਪੁਆਇੰਟ ਸੱਤ ਦੇ ਦਿੰਦੇ ਆ ਤੁਹਾਨੂੰ।
ਇੱਕ ਪੁਆਇੰਟ ਸੱਤ, ਹਾਂ
ਉਹ ਜਿੰਨੀ ਕਿ ਕੂਲਿੰਗ ਕਪੈਸਿਟੀ ਵੀ ਜ਼ਿਆਦਾ ਹੋਊਗੀ, ਤੁਹਾਡਾ ਘਰ ਨੂੰ ਸਮਝ ਕੇ ਚੱਲੋ ਪੂਰਾ ਠੰਡਾ ਹੀ ਰੱਖੂਗਾ।
ਠੀਕ ਆ। ਤੇ ਡਾਇਕਨ ਦਾ ਜਿਹੜਾ ਹੌਟ ਐਂਡ ਕੂਲ ਆ, ਉਹ ਕਿੰਨੇ ਦਾ ਵਾ?
ਉਹ ਤੁਹਾਨੂੰ ਤਕਰੀਬਨ ਪਊਗਾ ਜੀ ਚੁਤਾਲੀ ਹਜ਼ਾਰ ਦੇ ਕਰੀਬ ਪਊਗਾ।
ਚੁਤਾਲੀ ਹਜ਼ਾਰ ਦੇ hot and cool.
ਬਿਲਕੁਲ, Hot and cold.
Okay, ਤੇ ਫਿਟਿੰਗ ਵਿੱਚ ਪੂਰਾ ਕੇ ਕਿੰਨੇ ਦੀ ਆਊ?
ਫਿਟਿੰਗ ਆ ਜੀ, ਉਹ ਤਕਰੀਬਨ ਲਾ ਲਓ ਤੁਸੀਂ ਹਜ਼ਾਰ ਰੁਪਇਆ ਫਿਟਿੰਗ ਹੁੰਦੀ, ਪੰਜ ਸੌ ਦਾ ਸਟੈਂਡ ਤੇ ਪੱਚੀ ਸੌ ਦਾ ਸਟੈਪਲਾਈਜ਼ਰ ਹੁੰਦਾ, ਤਿੰਨ ਸਾਲ ਦੀ ਗਾਰੰਟੀ ਹੁੰਦੀ, ਹੰਡਰਡ ਪਰਸੈਂਟ ਕੋਪਰ।
ਇਹਦਾ ਕਫਲੇ ਪਤਾ ਗੱਲ ਕਿੱਥੇ ਜਾ ਵੜੀ ਕੁੱਲ ਮਿਲਾ ਕੇ ਕਿੰਨੇ ਹਜ਼ਾਰ ਚ?
ਕੁੱਲ ਮਿਲਾ ਕੇ ਚਲੀ ਗਈ ਜੀ ਅੜਤਾਲੀ ਹਜ਼ਾਰ ਤੇ ਚਲੀ ਗਈ ਜੀ। ਫਿਕਸ ਸਪੀਡ, ਫਿਕਸ ਸਪੀਡ ਮਿਲੂਗਾ ਤੁਹਾਨੂੰ ਚਾਲੀ ਹਜ਼ਾਰ ਪੰਜ ਸੌ ਰੁਪਏ ਦੀ,
ਹਾਂ, ਫਿਕਸ ਸਪੀਡ। ਤੇ ਫਿੱਟ ਫੁੱਟ ਕਰਾ ਕੇ ਕਿੰਨੇ ਦਾ ਜਾਊ?
ਚੁਤਾਲੀ ਹਜ਼ਾਰ ਪੰਜ ਸੌ ਦਾ ਜੀ।
ਚੁਤਾਲੀ ਹਜ਼ਾਰ। ਲੈਸ ਲੁੱਸ ਕਰਕੇ ਕਿੰਨਾ ਹੋਊ ਸਾਨੂੰ?
ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਪਹਿਲਾਂ ਪਸੰਦ ਕਰੋ, ਲੈਸ ਕੀ ਦੁਕਾਨ ਹੀ ਤੁਹਾਡੀ ਆਪਦੀ ਆ।
ਇਹ ਤਾਂ ਆਪਣੇ ਪਹਿਲਾਂ ਲੱਗਿਆ ਡਾਇਕਨ ਦਾ ਤਾਂ ਪਸੰਦ ਹੀ ਆ ਆਪਾਂ ਨੂੰ, ਡਾਇਕਨ ਦਾ ਤਾਂ ਪਸੰਦ ਹੀ ਆ।
ਹਾਂਜੀ ਹਾਂਜੀ
ਤੇ ਇੱਧਰ ਬਾਕੀ ਆ ਮਿਸੂਬਿਸ਼ੀ ਆ ਜਾਂਦੇ ਆ,
ਬਿਲਕੁਲ ਜੀ, ਇੱਧਰ ਸਾਰੇ ਜਾਪਾਨ ਦੇ ਬ੍ਰਾਂਡ ਲੱਗੇ ਹੋਏ ਜੀ, ਮਿਤਸੂਬਿਸ਼ੀ, ਹਿਟਾਚੀ, ਪੈਨਾਸੋਨਿਕ।
ਉਹ ਜਰਨਲ ਹੋਣੀ।
ਫਿਰ ਹਾਇਰ ਦੇ ਲੱਗੇ ਹੋਏ ਜੀ, ਆ ਨਵੇਂ ਮਾਡਲ ਆਏ, ਇੱਕ ਬਲੈਕ ਕਲਰ ਤੇ ਗ੍ਰੇ ਮੈਟ ਦੇ ਵਿੱਚ।
ਠੀਕ ਆ, ਮੈਨੂੰ ਲੱਗਦਾ ਲੈਣ ਚ ਤਾਂ ਨੌਨ ਇਨਵਰਟਰ ਹੀ ਫਾਇਦਾ ਹਨਾ।
ਬਿਲਕੁਲ ਜੀ ਬਿਲਕੁਲ, ਬਾਕੀ ਰੂਮ ਦੇ ਅਕੋਰਡਿੰਗ।
ਠੀਕ। ਜੇ ਬਜਾਜ ਫਾਈਨੈਂਸ ਤੇ ਫਿਰ ਕਿਵੇਂ ਕੀ ਆਫਰ ਚੱਲਦਾ?
ਬਜਾਜ ਫਾਈਨੈਂਸ ਤੇ ਅਲੱਗ-ਅਲੱਗ ਏਸੀਆਂ ਦੇ ਕੋਈ ਫਿਕਸ ਸਪੀਡ, ਮਤਲਬ ਕਿ ਫਿਕਸ ਈ ਐਮ I ਲੱਗ ਜਾਂਦੀ, ਜਿਹਨੂੰ ਆਪਾਂ ਫਲੈਕਸੀ ਕਹਿੰਦੇ ਆ।
ਹੂੰ ਓਕੇ,
ਕੁਛ ਜਿਵੇਂ ਬਾਰਾਂ ਚਾਰ ਦੀ ਸਕੀਮ ਲੈਣੀ ਕਿਸੇ ਨੇ, ਪੰਦਰਾਂ ਚਾਰ ਦੀ ਕਿਸੇ ਨੇ, ਦਸ ਜ਼ੀਰੋ ਦੀ ਵੀ ਸਕੀਮ ਮਿਲ ਜਾਂਦੀ ਆ।
ਕਿਸ਼ਤਾਂ।
ਹਾਂਜੀ, ਬਾਕੀ ਥੋੜ੍ਹੀ ਜਿਹੜੀ ਬਜਾਜ ਦੀ ਜਾਣਕਾਰੀ ਆ, ਉਹ ਸਾਡੇ ਸਰਦਾਰ ਜੀ ਦੇਣਗੇ ਜੀ।
ਠੀਕ ਆ, ਬਾਈ ਕੋਲੋਂ ਲੈਣੇ ਆ ਗੱਲ। ਕੀ ਹਾਲ ਆ ਬਾਈ?
ਹਾਂਜੀ, ਬਹੁਤ ਵਧੀਆ ਵੀਰੇ, ਹੋਰ ਠੀਕ ਹੋ?
ਠੀਕ ਆ, ਵਧੀਆ। ਕਿਵੇਂ ਆ ਵੀਰੇ? ਕੀ ਹਾਲ ਆ ਜੀ? ਵਧੀਆ। ਫਾਈਨਾਂਸ ਤੁਸੀਂ ਕਰਦੇ ਹੋ ਬਜਾਜ ਦਾ?
ਹਾਂਜੀ, ਆਪਾਂ ਫਾਈਨਾਂਸ ਕਰਦੇ ਹਾਂ ਜੀ, ਕੋਈ ਵੀ ਚੀਜ਼ ਹੋਵੇ।
ਤੇ ਕੀ ਹਿਸਾਬ ਕਿਤਾਬ ਹੁੰਦਾ ਬਾਈ, ਜਿਵੇਂ ਆਪਾਂ ਜ਼ੀਰੋ ਕੋਈ ਰੁਪਈਆ ਵੀ ਨਹੀਂ ਦੇ ਕੇ ਚੱਕਣਾ, ਉਹਦਾ ਕੀ ਸਿਸਟਮ ਹੁੰਦਾ?
ਬਜਾਜ ਕਾਰਡ ਬਣਿਆ ਹੋਣਾ ਚਾਹੀਦਾ ਜੀ ਉਹਦੇ ਵਿੱਚ ਆਪਣਾ।
ਠੀਕ ਆ।
ਹਾਂਜੀ।
ਤੇ ਉਹਦਾ ਬਜਾਜ ਕਾਰਡ ਦਾ ਊਂ ਖਰਚਾ ਪੈਂਦਾ ਹੁੰਦਾ ਕਿ ਕਿਵੇਂ?
ਹਾਂਜੀ, ਉਹ ਨਹੀਂ, ਪ੍ਰੋਸੈਸਿੰਗ ਫੀਸ ਹੁੰਦੀ ਹੈ ਜੀ, ਹਰ ਇੱਕ ਮਾਡਲ ਦੀ ਅਲੱਗ ਹੁੰਦੀ ਹੈ ਪ੍ਰੋਸੈਸਿੰਗ ਫੀਸ।
ਠੀਕ ਆ,
ਹਾਂ, ਪ੍ਰੋਸੈਸਿੰਗ ਫੀਸ ਦੇ ਕੇ ਤੁਸੀਂ ਯਾਨੀ ਕਿ ਜ਼ੀਰੋ ਈ ਐਮ I 'ਤੇ ਲੈ ਸਕਦੇ ਹੋ।
ਓਕੇ। ਉਹੋ ਜਿਹੀਆਂ ਹੁੰਦੀਆਂ ਫਿਰ ਕਿਸ਼ਤਾਂ ਸੈੱਟ ਹੋ ਜਾਂਦੀਆਂ ਹੋਣੀਆਂ ਹਨਾ।
ਹਾਂਜੀ, ਕਿਸ਼ਤਾਂ ਹੋ ਜਾਂਦੀਆਂ।
ਠੀਕ ਆ, ਠੀਕ ਆ, ਠੀਕ ਆ। ਫਿਰ ਇੱਕ ਦਾ ਦੋ ਬਾਈ ਸਾਨੂੰ ਪਹਿਲਾਂ ਗੋਦਰੇਜ ਤਾਂ ਲਾ।
ਬਿਲਕੁਲ ਜੀ ਬਿਲਕੁਲ, ਤੁਹਾਨੂੰ ਇੱਕ ਪੁਆਇੰਟ ਸੱਤ ਦਿੰਨੇ ਗੋਦਰੇਜ ਦਾ।
ਹਾਂ, ਉਹ ਦੋ ਪਹਿਲਾਂ ਸਾਨੂੰ, ਉਹ ਅਸੀਂ ਫਿਰ ਦੇਖਦੇ ਆ ਪੰਦਰਾਂ ਕੁ ਦਿਨ ਚਲਾ ਕੇ, ਜੇ ਸਾਨੂੰ ਉਹੀ ਫਿੱਟ ਲੱਗਿਆ ਫਿਰ ਅਸੀਂ ਇੱਕ ਹੋਰ ਲੈ ਜਾਂਗੇ, ਨਹੀਂ ਫਿਰ ਇੱਕ ਦਾ ਆਹ ਤਾਂ ਹੈਗਾ ਹੀ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
ਬਸ ਠੀਕ ਆ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਕੋਈ ਗੱਲ ਨਹੀਂ, ਪਹੁੰਚ ਜਾਂਗੇ ਯਾਰ।
ਗੋਦਰੇਜ ਦਾ ਅਸੀਂ ਹੁਣ ਲਵਾ ਕੇ ਦੇਖਦੇ ਆ ਵੀ ਕੀ ਰਿਜ਼ਲਟ ਆਉਂਦਾ।
ਨਹੀਂ, ਬਹੁਤ ਅੱਛਾ ਏਸੀ ਹੈ ਜੀ।
ਬਸ
ਇੱਕ ਪੁਆਇੰਟ ਸੱਤ ਵਾਲਾ ਤੁਸੀਂ ਲਿਆ ਵਾ, ਬਹੁਤ ਅੱਛਾ ਏਸੀ ਹੈ, ਯਾਨੀ ਇਹਦੀ ਕੂਲਿੰਗ ਪਰਫਾਰਮੈਂਸ ਬਹੁਤ ਗੁੱਡ ਹੈ ਤੇ ਤੁਸੀਂ ਯੂਜ਼ ਕਰੋ, ਫਿਰ ਦੱਸੋ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆ ਮੁੰਡਾ ਫਿਰੋਜ਼ਪੁਰ ਆ, ਇਹਦੀ ਗਵਾਹੀ ਵਿੱਚ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਚਲੋ ਬਈ, ਇੱਕ ਏਸੀ ਤਾਂ ਡਨ ਕਰਿਆ ਆਂਦਾ, ਹੁਣ ਇੱਕ ਲਵਾ ਲੈਨੇ ਆ, ਫਿਰ ਜੇ ਇਹੀ ਵਧੀਆ ਲੱਗਿਆ ਫਿਰ ਦੂਜਾ ਵੀ ਇਹੀ ਲੈ ਲਾਂਗੇ, ਨਹੀਂ ਫਿਰ ਡਾਇਕਨ ਲੈ ਲਾਂਗੇ ਹੌਟ ਕੂਲ।
ਹੂੰ।
ਹੁਣ ਬਸ ਚੱਲ ਗਏ।
ਚਲੋ ਹੁਣ ਉੱਧਰ ਚੱਲ ਉਹਦੇ ਮਿਲਕੀ ਕੇ।
ਕਿਹਦੇ ਹੁਣ ਮਿਲਖੀ ਕੇ ਕੀ ਕਰਨਾ?
ਚੱਲ ਮਿਲਕੀ ਕੇ ਚੱਲ, ਮਿਲਕੀ ਕੇ ਚੱਲ, ਮਿਲਕੀ ਕੇ ਚੱਲ।
ਓਏ ਕਰਾਏਗੀ ਕੰਮ ਨਹੀਂ ਹਟਦੀ। ਵਧੀਆ ਡੀਲ ਹੋ ਗਈ ਆਪਣੀ, ਵਿਚਾਰੇ ਵਧੀਆ ਡਿਸਕਾਊਂਟ ਦਿੰਦੇ ਆ।
ਹੂੰ
ਤੋ ਸਾਰੇ ਜਾਣੇ ਜ਼ਰੂਰ ਆਇਓ ਜੀ ਇਹਨਾਂ ਦੇ ਕੁਮਾਰ ਵਾਲਿਆਂ ਦੇ, ਤੁਹਾਡਾ ਮਾਨ ਤਾਨ ਵੀ ਕਰਨਗੇ ਸਾਰੇ ਤੇ ਚੀਜ਼ ਵੀ ਵਧੀਆ। ਆਪਾਂ ਤਾਂ ਜਿੰਨੀਆਂ ਚੀਜ਼ਾਂ ਅੱਜ ਤੱਕ ਲਈਆਂ ਇਹਨਾਂ ਤੋਂ ਹੀ ਲਈਆਂ, ਜਗਰਾਵਾਂ ਤੋਂ। ਸੋ ਇੱਕ ਵਾਰੀ ਜ਼ਰੂਰ ਆਇਓ, ਵਿਜ਼ਿਟ ਕਰਿਓ। ਬਾਕੀ ਚੀਜ਼ ਤੇ ਕੁਆਲਿਟੀ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਊ, ਜਿਹੜੇ ਆਉਂਦੇ ਆ ਉਹਨਾਂ ਨੂੰ ਪਤਾ ਹੀ ਆ। ਉਹ ਕਮੈਂਟ ਜ਼ਰੂਰ ਕਰਿਓ ਵੀ ਜਿਹੜੇ ਕੁਮਾਰ ਰੇਡੀਓ ਵਾਲਿਆਂ ਦੇ ਸਮਾਨ ਸਮੂਨ ਚੱਕਦੇ ਆ, ਜ਼ਰੂਰ ਕਮੈਂਟ ਕਰਿਓ। ਆਜੋ ਹੁਣ ਆਪਾਂ ਚੱਲਦੇ ਆ ਮਿਲਖੀ ਕੇ, ਮਿਲਖੀ ਰਾਮ ਦੇਵਰਾਜ ਹਨਾ। ਆ ਪਈਆਂ ਇਹੋ ਜਿਹਾ ਕੁਛ ਲੈ ਕੇ ਜਾਣਾ ਪੇਟੀ,
ਹੂੰ अंदर देखते हैं जाकर।
ਇੱਥੇ ਰੋਕ ਲਈਏ ਫਿਰ ਇਹਨਾਂ ਦੇ ਨਾਲ। ਚਲ ਚਲੋ ਖਰਚੇ ਦਾ ਘਰ ਉੱਤਰ ਕਰਾਂ,
ਠੀਕ ਹੈ ਜੀ, ਵੱਡੇ ਫਿਰ ਜਿੰਨੇ ਮਰਜ਼ੀ।
ਇਹ ਵੱਡੇ
ਵੱਡੇ ਦੇ ਕਿੰਨੇ
ਵੱਡੀ ਦਿਖਾ ਦਿਓ ਟੀਆਂ।
ਜਲਦੀ ਠੀਕ ਆ।
ਉਹ ਆਹ ਦੇ ਆ ਵੀ ਬਹੁਤ ਸੋਹਣੀ ਚੀਜ਼ ਚੱਲੀ ਆ ਹੁਣ।
ਹਾਂ
ਕੋਈ ਸਾਈਜ਼ ਦੇਖੀ ਚਲੋ, ਇਹਦਾ ਤਕਰੀਬਨ ਪੇਟੀ ਪੈ ਜੂ ਛੇ ਹਜ਼ਾਰ ਹੋਊਗੀ।
ਠੀਕ ਹੈ ਜੀ।
ਟਾਇਰ ਵਗੈਰਾ ਲੱਗੇ ਲੋ, ਸਾਈਜ਼ ਦੇਖੀ ਚਲੋ। ਇਸ ਤੋਂ ਵੱਡਾ ਇਹਦੇ ਹਿਸਾਬ ਨਾਲ ਆ ਗਈ।
ਇਹ ਸਾਢੇ ਪੰਜ ਕਿੰਨੀ ਹੈ ਜੀ?
ਇਹ ਸਾਢੇ ਪੰਜ ਫੁੱਟ ਲੰਮੀ, ਤਿੰਨ ਫੁੱਟ ਚੌੜੀ।
ਠੀਕ ਹੈ ਜੀ। ਛੱਡੋ ਕਰਾਂ ਲਾਈਟਾਂ।
ਇਸ ਤੋਂ ਵੱਡਾ ਸਾਈਜ਼ ਆ ਗਿਆ ਜੀ, ਸਵਾ ਛੇ ਫੁੱਟ ਲੰਮੀ, ਤਿੰਨ ਫੁੱਟ ਚੌੜੀ।
ਆਹ ਵਧੀਆ ਲੱਗੀ ਆਪਾਂ ਨੂੰ ਤਾਂ। ਇਹ ਸਭ ਤੋਂ ਲਾਸਟ ਵਾਲਾ ਹੀ ਆ ਕੰਮ।
ਗਾਹ ਚ ਲੰਬਾਈ ਦਾ ਵੀ ਬਾਕੀ, ਪਰ ਲੰਬਾਈ ਦਾ ਕੋਈ ਫਾਇਦਾ ਨਹੀਂ ਹੁੰਦਾ, ਸਮਾਨ ਦਾ ਉਨੇ ਬਣਾ
ਆ ਸਹੀ ਆ। ਇਹ ਜਾਣੀ ਰਜਾਈਆਂ ਰਜੂਈਆਂ ਗਦੈਲੇ ਸਿੱਧੇ ਹੀ ਪੈ ਜਾਣਗੇ ਨਾ।
ਸਿੱਧਾ ਹੀ ਪੈਣਾ ਜੀ, ਕਿਉਂਕਿ ਇਹ ਨਾ ਸਵਾ ਤਿੰਨ ਫੁੱਟ ਚੌੜੀ ਆ, ਕਦੇ ਲਾਉਂਦਾ ਤਿੰਨ ਫੁੱਟ ਚੌੜਾ, ਆਰਾਮ ਨਾਲ ਸਿੱਧੇ ਪੈਣਾ
ਬਸ ਸਹੀ ਆ, ਇਹੀ ਕਰ ਦੋ ਫਿਰ ਜੀ।
ਬਸ ਜੀ। ਹੋਊਗੀ ਕੋਈ ਨੌ ਹਜ਼ਾਰ ਦੀ।
ਕੀ ਆ ਇਹ ਭਾਂਡਿਆਂ ਵਾਲੀ?
ਹਾਂ,
ਇਹ ਨੌ ਹਜ਼ਾਰ ਆ ਆ ਗਈ,
ਓਕੇ,
ਆ ਦੇਖ ਤਾਂ ਆ, ਮੈਂ ਕਹਿੰਦੀ ਐਡਾ ਸਾਈਜ਼ ਠੀਕ ਆ ਨਾ ਤੈਨੂੰ,
ਛੇ ਹਜ਼ਾਰ ਰੁਪਇਆ ਜੇ ਸਾਈਜ਼ ਵੱਡਾ।
ਆ ਛੇ ਹਜ਼ਾਰ ਦੀ ਹੈ
ਹਾਂ, ਸਾਈਜ਼ ਵਧੀਆ ਸਾਈਜ਼ ਹੈ ਜੀ।
ਕਿਉਂਕਿ ਐਡੇ ਠੀਕ ਆ ਨਾ, ਉੱਥੇ ਇੰਨੀ ਕੀ ਹੋਣੀ ਆਪਣੇ ਨਾ, ਇੰਨੀ ਕੀ ਜਗ੍ਹਾ ਉੱਥੇ ਆਪਾਂ ਹੈ।
ਭਾਂਡਿਆਂ ਨੂੰ। ਹਾਂ ਨਹੀਂ, ਇਹ ਛੇ ਹਜ਼ਾਰ ਦੀ ਆ। ਆ ਕਿੰਨੇ ਦੀ ਆ?
ਇਹ ਨੌ ਹਜ਼ਾਰ ਦੀ ਆ,
ਨੌ ਹਜ਼ਾਰ ਰੁਪਏ।
ਨੌ ਹਜ਼ਾਰ ਦੀ ਆ।
ਇਹ ਤਿੰਨ ਖਾਨੇ।
ਇਹ ਵੱਡੀ ਚਾਰ ਫੁੱਟ ਚੌੜੀ ਹੈ ਜੀ,
ਪਰ ਇਹਦੇ ਆਪਣੇ ਕੋਲੇ ਇੰਨੀ ਸਪੇਸ ਨਹੀਂ ਰਹਿਣੀ ਹੈ ਨਾ।
ਹਾਂ,
ਇਹ ਤਾਂ ਪੂਰੀ ਅਲਮਾਰੀ ਹੈ ਜੀ, ਟੈਨਸ਼ਨ ਨਹੀਂ।
ਹਾਂ ਆਹ ਠੀਕ ਰਹੂਗੀ ਮੇਰੇ ਹਿਸਾਬ ਨਾਲ।
ਹਾਂ ਠੀਕ ਆ, ਵਧੀਆ।
ਇਹ ਵੀ ਲੈਣੀ ਆ ਹੁਣ
ਦੇਖ ਲਓ, ਲੈਣੀ ਹੁਣ ਲੈ ਲਓ ਫਿਰ।
ਹੈਂ?
ਲੈ ਕੇ ਨਹੀਂ ਲੈ ਹੁਣ ਤਾਂ ਉਨੇ ਕਿਰਾਏ ਦੀ ਪਹੁੰਚੀ ਨਹੀਂ ਤਾਂ ਫੇਰ ਸੱਤ ਸੌ ਲਾਣਾ ਪੈਣਾ ਸੱਤ ਦਾ।
ਖਰਚੇ ਦਾ ਘਰ ਕਿਵੇਂ ਕਰਨਾ ਫਿਰ ਇਹਦਾ ਹੁਣ?
ਹੂੰ
ਮਾਰਨਾ ਸੌਦਾ ਹੈਂ?
ਲਾ ਲਓ, ਵਧੀਆ ਵਾ।
ਚੀਜ਼ ਤਾਂ ਇੱਕ ਲਵਾਉਣਾ ਇਹ ਤੂੰ ਬਾਹਲਾ ਜੀ ਨਜਾਇਜ਼ ਬਾਹਲਾ ਖਰਚਾ ਕਰਾਉਣੀ ਆ।
ਉਹ ਕੋਈ ਨਾ, ਚੀਜ਼ ਬਣ ਜੂਗੀ।
ਫਿਰ ਉਹ ਪੇਟੀ ਵੱਡੀ ਲੈ ਲੈਂਦੇ ਆ। ਆਹ ਛੋਟੀਆਂ ਦਾ ਤਾਂ ਫਾਇਦਾ ਨਹੀਂ ਕੋਈ ਇਹਦਾ, ਚੀਜ਼ਾਂ ਤੁਸੀਂ ਫੇਰ ਤੁਹਾਡੇ ਗਦੈਲੇ ਅੱਧੇ ਹੀ ਆਇਆ ਕਰਨੇ ਇਹਨਾਂ ਹੀ ਤਾਂ।
ਹਾਂ ਫਿਰ
ਉਹ ਵੱਡੀ ਲੈ ਚੱਲਦੇ ਆ ਫਿਰ। ਐ ਤੇ ਸਾਈਨ ਕਰਨੇ ਆ ਬਾਈ।
ਹਾਂ ਹਾਂ।
ਬਸ ਔਰ ਬਸ ਚਲੋ ਵੀ ਚਲੋ। ਓਕੇ ਜੀ,
ਉਹ ਫਿਰ ਲੈਮੀਨੇਸ਼ਨ ਕਰ ਦੋ ਸਾਰੀ।
ਉਹ ਲੈਮੀਨੇਸ਼ਨ ਕਰ ਦੋ, ਕਲਰ ਦਾ ਡਰ ਆ ਥੋੜਾ ਜਿਹਾ, ਰੰਗ ਵਾਲੇ ਲੱਗੇ ਪਏ ਆ। ਓਕੇ ਵੀਰ, ਓਕੇ ਜੀ। ਚਲੋ ਵੀ ਨਿਬੜ ਗਿਆ ਕੰਮ। ਲਓ ਸਮਾਨ ਚੱਲਿਆ ਆਪਣਾ, ਲਾਗੇ ਪਏ ਕਰਨ ਬਾਈ ਹੁਣੀ ਨਾਲ ਹੀ। ਹਾਂ ਕੀ ਕਹਿੰਨੀ ਆ? ਹੋਰ ਤਾਂ ਨਹੀਂ ਲੈਣਾ ਕੁਛ?
ਲੈ ਲੈ, ਕੀ ਲੈਣਾ ਹੋਰ ਤਾਂ?
ਹੋਰ ਜੋਗਾ ਛੱਡੇ ਹੀ ਨਹੀਂ ਕੁਛ। ਹੋਰ
ਹੋਰ ਕੀ ਲੈਣਾ? ਲੈਣਾ
ਹੋਰ ਕਸਰ ਰਹਿ ਗਈ ਕੋਈ
ਦੇਖ ਲਓ ਬਸ, ਹੋ ਰਹੇਗਾ ਤਾਂ।
ਚੀਜ਼? ਇੱਕ ਲੈਣ ਆਏ ਸੀ, ਤਿੰਨ ਚਾਰ ਚੀਜ਼ਾਂ ਲੈ ਚੱਲੇ। ਤੈਨੂੰ ਤਾਂ ਲਿਆਉਣ ਚ ਘਾਟਾ ਹੀ ਆ ਤੈਨੂੰ।
ਵਧੀਆ ਵਧੀਆ ਲੈ ਚੱਲੇ, ਵਧੀਆ ਵਧੀਆ ਲੈ ਚੱਲੇ
ਬਸ ਏਸੀ ਵਾਲਿਆਂ ਦਾ ਫੋਨ ਆ ਗਿਆ, ਉਹ ਹੁਣ ਚੱਲੇ ਆ ਪਿੰਡ ਨੂੰ, ਉਹ ਕਹਿੰਦੇ ਫਿਟਿੰਗ ਕਰ ਜਾਣਗੇ।
ਬਸ। ਹਾਂ, ਉਹ ਕਹਿੰਦੇ ਸੀ ਵੀ ਸਾਢੇ ਛੇ ਸੱਤ ਵਜੇ ਨੂੰ ਬਸ ਕਹਿੰਦੇ ਪਹੁੰਚ ਜਾਂਗੇ, ਨਹੀਂ ਕਹਿੰਦੇ ਸੀ।
ਹਾਂ ਹਾਂ ਤੇ ਬਸ ਮਿਲ ਖਰਾਜ ਕਿਉਂ ਵੀ ਆਪਣਾ ਅੱਗੇ ਸਾਰਿਆਂ ਬਾਰੀਆਂ ਬੂਰੀਆਂ ਇਹਨਾਂ ਦੀਆਂ ਗਈਆਂ ਵੀਆਂ।
ਚੱਲ ਬਸ। ਹੂੰ
ਚੱਲ ਇਹਨਾਂ ਦਾ ਵੀ ਅੱਜ ਵਧੀਆ ਡੀਲ ਨਿਕਲ ਗਈ ਇੱਕ ਹੋਰ। ਆਹੋ ਛੋਟੀ ਪੇਟੀ ਦਾ ਲੈਣ ਦਾ ਫਾਇਦਾ ਤਾਂ ਹੈ ਨਹੀਂ ਕੋਈ, ਵੱਡੀ ਤੁਹਾਡਾ ਸਮਾਨ ਤਾਂ ਟਿਕ ਜੂਗਾ, ਬਾਅਦ ਚੋਂ ਫੇਰ ਤੁਸੀਂ ਕੁਛ ਨਾ ਕੁਛ ਛੋਟਾ ਲਈ ਜਾਓ।
ਹਾਂ ਆਹੋ ਹੂੰ ਆਹੋ ਸਹੀ ਗੱਲ ਆ।
ਇੱਕ ਵਾਰੀ ਪੈਸੇ ਲਾਉਣੇ ਫਿਰ ਲਾ ਦਿਓ, ਦੋ ਹਜ਼ਾਰ ਨਾਲ ਵੱਧ ਨਾ ਫਰਕ ਕੋਈ ਪੈਂਦਾ ਬਾਰ ਬਾਰ ਲਾਉਣ ਨਾਲੋਂ।
ਹੂੰ ਨਾ ਵਧੀਆ ਵਾ।
ਉਹ ਦੂਜਾ ਤੂੰ
ਆਹੋ, ਨਿੱਕੇ ਨਿੱਕੇ ਨੂੰ ਕੀ ਲੈਣਾ ਹੁੰਦਾ ਬੱਚੇ ਜੇ।
ਦੂਜਾ ਗਲਤ ਪਵਾਤਾ ਮੇਰੇ ਜੁੰਮੇ ਛੇ ਸੱਤ ਹਜ਼ਾਰ ਜਿਹੜਾ ਉਹ ਭਾਂਡਿਆਂ ਵਾਲਾ ਹੀ ਕਰਨਾ।
ਕਿਹੜਾ?
ਤੁਹਾਨੂੰ ਮੈਂ ਕਿਹਾ ਜਿਹੜੀ ਬਾਰੀ ਬਾਹਰਲੇ ਘਰ ਵਾਲੀ ਤੋੜੀ ਆ, ਉਹਦੇ ਮਗਰ ਕੱਪ ਬੋਰਡ ਉਹੋ ਜਿਹੀ ਚੀਜ਼ ਹੀ ਆ, ਉਹ ਮੰਨਦੇ ਹੀ ਨਹੀਂ ਹੁੰਦੇ, ਇੱਕ ਤਾਂ ਗੱਲ ਹੀ ਨਹੀਂ ਮੰਨਦੀਆਂ ਹੁੰਦੀਆਂ।
ਹੂੰ ਉਹ ਸਿਉਂਕ ਆ ਗਈ ਸੀ ਭਰਾਵਾ, ਉਹਨੂੰ ਉਹ ਖਰਾਬ ਹੋ ਗਿਆ ਸੀ, ਆਪਣੀ ਜਿਹੜੇ ਘਰੇ ਪਈ ਸੀ।
ਲੈ ਸਿਉਂਖ ਨਹੀਂ ਲੱਗਦੀ ਹੁੰਦੀ ਇਹਨੂੰ ਇਹਨੂੰ ਕੀ ਆ ਉਹਦਾ ਯਾਰ, ਉਹ ਤੇ ਰੁਪਈਆ ਦੋ ਹਜ਼ਾਰ ਲਾ ਕੇ ਉਹਨੇ ਪੂਰੀ ਸਿਰਾ ਬਣ ਜਾਣਾ ਜੀ।
ਨਹੀਂ ਬਣਦੀ, ਜਿਹੜੀ ਨਵੀਂ ਚੀਜ਼ ਆ ਨਵੀਂ ਚੀਜ਼ ਹੀ ਆ।
ਹਾਂ ਆ ਨਵੀਂ ਚੀਜ਼, ਨਵੀਂ ਚੀਜ਼ ਤਾਂ ਹੈਗੀ ਆ, ਪੜਾਕੇ ਪਾ ਦਿੰਦੀ ਆ ਨਵੀਂ ਚੀਜ਼।
ਕੇਰਾ ਨਵੀਂ ਚੀਜ਼ ਬਣ ਜਾਂਦੀ ਹੈਗੀ। ਚੱਲ ਕੋਈ ਗੱਲ ਨਹੀਂ,
ਚੱਲ ਕੋਈ ਗੱਲ ਨਹੀਂ, ਇਹੀ ਤਾਂ ਗੱਲ ਆ, ਚੱਲ ਕੋਈ ਗੱਲ ਨਹੀਂ।
ਗੱਲ ਨਹੀਂ, ਕੋਈ ਗੱਲ ਨਹੀਂ। ਬਾਰੀ ਲਈ ਤਿੰਨ ਫੁੱਟ ਵਾਲੀ ਬਾਰੀ ਲੈ ਲਈ,
ਹਾਂ ਕੁੰਡਾ ਕਰਾਤਾ ਇਹਨੇ ਅੱਜ ਜਮਾਂ ਹੀ,
ਵੱਡੀ ਲੈ ਲਈ ਫਿਰ ਰਸਤਾ ਇੱਕ ਵਾਰੀ,
ਤੈਨੂੰ ਦੱਸੀ ਤਾਂ ਜਾਨਾ। ਹਾਏ ਇੰਨੀ ਮਹਿੰਗੀ ਕੀ ਕੁੰਡਾ ਕਰਾ ਕੇ ਆਈ ਐ।
ਤੇ ਲਵਾਰੀ ਭਾਂਡੇ ਰੱਖਣ ਵਾਸਤੇ ਲੈ ਲਈ ਰਸੋਈ
ਹਾਂ ਭਾਂਡੇ ਉੱਥੇ ਜਿਹੜੇ ਉਹ ਦੂਜੇ ਸ਼ੈਲਫਾਂ ਬਣਾਈਆਂ ਉਹ ਢਾ ਦੇਣੀਆਂ ਹੁਣ। ਆਹ ਬਾਰੀਆਂ ਲੈ ਲਈਆਂ ਆਪਾਂ, ਬਸ ਅਲਮਾਰੀਆਂ 'ਚ ਭਾਂਡੇ ਰੱਖੋ।
ਤੇ ਉਹ ਲੈ ਲਈ। ਹੂੰ ਰਸੋਈ ਚ
ਐਵੇਂ ਬਾਹਲਾ ਵੀ ਇਹਦਾ ਖਰਚੇ ਦਾ ਘਰ ਆ, ਇਹਨੂੰ ਨਹੀਂ ਲੈ ਕੇ ਆਉਣਾ ਮੈਂ ਗਾਂਹ ਨੂੰ ਨਾਲ ਕੱਲੀ ਨੂੰ, ਇਹਦਾ ਮੰਮੀ ਨੂੰ ਲੈ ਕੇ ਆਵੇ, ਉਹਨੇ ਇੱਕ ਅੱਧੀ ਚੀਜ਼ ਘਟਾ ਦੇਣੀ ਸੀ ਇਹਦਾ, ਕਹਿੰਦੀ ਆ ਉਹ ਦੇਖ ਕੇ।
ਨਹੀਂ ਆਪਾਂ ਇੱਧਰ ਚੰਗਾ ਮਾੜਾ ਜਾਣਾ ਸੱਚ ਨਹੀਂ, ਆਪਾਂ ਪੁੱਛ ਕੇ ਜਾਣੇ ਆ, ਫੇਰ ਆਈਏ।
ਨਹੀਂ ਨਹੀਂ ਕਦੇ ਨਹੀਂ, ਮੈਂ ਤਾਂ ਜਾਣਾ ਘਰੇ ਜਾਣਾ ਉਹ। ਨਹੀਂ ਨਹੀਂ ਕਿਤੇ ਨਹੀਂ ਜਾਣਾ ਹੁਣ, ਕੁਛ ਨਹੀਂ ਪੁੱਛਣਾ, ਘਰੇ ਚਲੋ ਕਰਾਂ ਮੈਂ ਗਾਂਹ ਜਾ ਕੇ ਕੰਮ ਜਾਣਾ ਹੋਰ।
ਚੰਗਾ ਚੱਲ ਚੱਲ ਫੇਰ ਸੀ ਉਹ ਏਸੀਆਂ ਜਾਵਾਂਗੇ।
ਉੱਥੇ ਜਾ ਕੇ ਫੇਰ ਖੜ ਗਈ ਤੂੰ, ਖਾਲੀ ਥੋੜੋ ਨਿਕਲਣਾ ਜਵਾਕ ਵਾਂਗੂ, ਜਿਵੇਂ ਜਵਾਕ ਰਿਹਾੜ ਪੈ ਜਾਂਦਾ ਵੀ ਟੌਫੀਆਂ ਚਾਕਲੇਟ ਲੈ ਕੇ ਦਿਓ, ਮੈਂ ਤੂੰ ਚੀਜ਼ਾਂ ਮਗਰ ਪੈ ਜਾਂਦੀ ਆ ਵੀ ਆਹ ਲੈ ਕੇ ਜਾਣੀ।
ਚੱਲ ਠੀਕ ਆ, ਚੱਲ।
ਯਾਦ ਕਰਦਾ ਹੀ ਦੁਕਾਨ ਵਾਲਾ, ਕਹਿੰਦਾ ਬੇਬੇ ਨੂੰ ਨੀ ਲੈ ਕੇ ਆਂਦਾ। ਹੋਰ ਵੀਰੇ ਪਾਣੀ ਲਿਆਵਾਂ ਵੀਰੇ?
ਹਾਂ, ਪਾਣੀ ਥੋੜਾ ਜਿਹਾ ਮਿਕਸ ਕਰਕੇ ਦੇ ਦਿਓ।
ਓਕੇ ਚੱਲ ਬਈ। ਤਾਂ ਉਹ ਗੱਲ ਆ, ਇੱਕ ਗੱਡੀ ਜਾਂਦੀ ਆ, ਇੱਕ ਗੱਡੀ ਆਉਂਦੀ ਆ, ਹੁਣ ਏਸੀ ਵਾਲੀ ਆ ਗਈ। ਚੱਕ ਬਈ ਏਸੀ ਵੀ ਆ ਗਿਆ।
ਧਿਆਨ ਨਾਲ ਫੜਿਓ, ਧਰਨਾ ਥੋੜ੍ਹਾ।
ਇਹ ਸਟੈਪਲੇਜਰ ਆ ਬਾਈ?
ਹਾਂਜੀ ਹਾਂਜੀ।
ਓਕੇ, ਇੱਕ ਮਿੰਟ ਬਾਈ, ਪਾਣੀ ਲਿਆਵਾਂ ਵੀਰੇ?
ਹਾਂਜੀ, ਪੀਨੇ ਪਾਣੀ ਕੋਈ ਨਾ।
ਪਾਣੀ ਲਿਆਉਂਦਾ ਦੋ। ਆ ਜਾ ਕਰਾਂ, ਚੱਕ ਲਿਆ ਇਹਨੂੰ। ਹੁਣ ਬਾਈ ਐ ਦੱਸ ਆਪਾਂ ਵੀ ਲਾਈਏ ਕਿੱਥੇ ਯਾਰ? ਹੁਣ ਇਹ ਕਹਿੰਦੇ ਵੀ ਤਾਂ ਛੱਤ 'ਚ ਗਲੀ ਨਹੀਂ ਕੱਢਣੀ, ਜੇ ਆਪਾਂ ਇੱਧਰ ਲਾ ਦਈਏ, ਬਾਹਰ ਕੱਢ ਦਈਏ।
ਇੱਧਰ ਨੂੰ ਬਾਹਲਾ ਚਲਾਇਆ ਵੀਰੇ,
ਨਹੀਂ, ਇੱਧਰ ਲਾ ਦਈਏ ਇੱਥੇ ਜੇ ਲੱਗਣਾ ਨੀ, ਉੱਥੇ ਹੀ ਲੱਗੂਗਾ।
ਇੱਥੇ ਨਹੀਂ ਲੱਗਣਾ।
ਇੱਥੋਂ ਦੀ ਤਾਂ ਆਹੀ ਗਲੀਆਂ ਨਿਕਲਣੀਆਂ ਹਨਾ ਵੀਰੇ, ਹੋਰ ਤਾਂ ਨਹੀਂ ਨਿਕਲਣੀ ਕੋਈ?
ਨਿਕਲਦੀਆਂ ਵੀਰੇ, ਆਰ ਪਾਰ ਨਿਕਲਦੀਆਂ।
ਓਕੇ। ਵਿਚਾਰੇ ਬਾਈ ਹੋਣਾ ਨੂੰ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਰਾਤ ਦੇ। ਕਰਤਾ ਫਿੱਟ। ਚੱਲਦਾ ਬਾਈ ਬਾਹਰੋਂ ਤਾਂ ਹੈ ਬਾਈ, ਅੰਦਰੋਂ ਕਰਦੇ ਆ ਚੈੱਕ ਕਿਵੇਂ ਆ ਕੂਲਿੰਗ। ਇੱਥੇ ਤੱਕ ਮਾਰਦਾ ਬਲੋਰ ਜਿਹਾ ਤਾਂ ਤਕੜਾ ਵਾ।
ਕੀ ਕਹਿੰਦੇ ਆ?
ਕਰੂਗਾ ਇਹ ਅਠਾਰਾਂ ਦੇ ਸੋਲਾਂ ਦੇ ਵੀ ਜਾਂਦਾ ਬਾਈ, ਐਂਡ ਸੋਲਾਂ ਹੋਊਗਾ ਨਾ?
ਹਾਂਜੀ ਵੀਰੇ। ਹਾਂਜੀ, ਲਾਸਟ ਸੋਲਾਂ।
ਉਹ ਠੀਕ ਆ, ਚੱਲ
ਬਾਹਰ ਦੇ ਹੋ ਗਿਆ ਚੈੱਕ।
ਵਾਹ, ਹੋਈ ਜਾਂਦਾ।
ਹੁਣ ਤਾਂ ਬਾਈਕ ਤੇ ਕੂਲਿੰਗ ਕਰੀ ਜਾਣੀ ਆ ਵੀਰੇ ਉਰੇ ਨੇ, ਘੱਟ ਹੋਣਾ ਹੀ ਨਹੀਂ ਕੁਝ ਇੱਥੇ।
ਹਾਂ, ਬਾਈਕ ਤੇ ਕਰੀ ਜਾਣੀ, ਸਹੀ ਗੱਲ, ਸਹੀ ਗੱਲ।